ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਵੀ ਆਪਣੇ ਸੁਪਨਿਆਂ ਨੂੰ ਸੱਚ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸੁਪਨਾ ਦੇਖਣਾ ਪਏਗਾ। ਸੁਪਨੇ ਦੇਖਣ ਦੇ ਕੋਈ ਲਿਮਿਟੇਸ਼ਨ ਨਹੀਂ। ਤੁਸੀਂ ਜਿੰਨਾ ਜ਼ਿਆਦਾ ਵੱਡਾ ਸੁਪਨਾ ਦੇਖੋਗੇ, ਉਨੇ ਜ਼ਿਆਦਾ ਤੁਹਾਡੇ ਵੱਡੇ ਸੁਪਨੇ ਹੋਣਗੇ, ਓਨੀ ਜ਼ਿਆਦਾ ਤੁਸੀਂ ਮਿਹਨਤ ਕਰੋਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਤਿਆਰ ਰਹੋਗੇ। ਇਸ ਦੁਨੀਆ ਦੇ ਵਿੱਚ ਜਿੰਨੇ ਵੀ ਹੁਣ ਤੱਕ ਮਹਾਨ ਲੋਕ ਹੋਏ ਨੇ, ਉਹਨਾਂ ਨੇ ਇੱਕ ਸੁਪਨਾ ਦੇਖਿਆ ਸੀ। ਉਹਨਾਂ ਨੇ ਜੇ ਸੁਪਨਾ ਦੇਖਿਆ ਸੀ ਤਾਂ ਹੀ ਉਹਨਾਂ ਨੇ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਮਿਹਨਤ ਕੀਤੀ ਸੀ। ਸੋ ਇਸੇ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਆ। ਜਿੰਨਾ ਜ਼ਿਆਦਾ ਵੱਡਾ ਸੋਚੋਗੇ, ਜਿੰਨੀ ਜ਼ਿਆਦਾ ਸੋਚ ਵੱਡੀ ਰੱਖੋਗੇ, ਉਨੀ ਜ਼ਿਆਦਾ ਤੁਸੀਂ ਵੱਡੇ ਸੁਪਨੇ ਦੇਖ ਸਕਦੇ ਹੋ। ਤੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਤੁਸੀਂ ਆਪਣੇ ਆਪ ਨੂੰ ਤਿਆਰ ਰੱਖਣਾ ਕਿ ਤੁਸੀਂ ਮਿਹਨਤ ਕਰੋਗੇ। ਜਿੰਨੀ ਜ਼ਿਆਦਾ ਮਿਹਨਤ ਕਰੋਗੇ, ਪੂਰੀ ਲਗਨ ਦੇ ਨਾਲ ਆਪਣੇ ਸੁਪਨਿਆਂ ਦੇ ਬਾਰੇ ਸੋਚੋਗੇ ਤੇ ਉਹਨਾਂ ਦੇ ਉੱਤੇ ਕੰਮ ਕਰੋਗੇ, ਤੇ ਓਨਾ ਹੀ ਜ਼ਿਆਦਾ ਤੁਸੀਂ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋਵੋਗੇ। ਇਸ ਜ਼ਿੰਦਗੀ ਦੇ ਵਿੱਚ ਕਿਸੇ ਇਨਸਾਨ ਦੇ ਕੋਈ ਲਿਮਿਟੇਸ਼ਨ ਨਹੀਂ ਕਿ ਤੂੰ ਨਹੀਂ ਸੁਪਨੇ ਦੇਖ ਸਕਦਾ, ਤੂੰ ਮਿਡਲ ਕਲਾਸ ਫੈਮਿਲੀ ਦੇ ਵਿੱਚੋਂ ਆ ਜਾਂ ਫਿਰ ਤੂੰ ਪੂਅਰ ਫੈਮਿਲੀ ਦੇ ਵਿੱਚੋਂ ਆ, ਜਿਵੇਂ ਦੀ ਵੀ ਫੈਮਿਲੀ ਦੇ ਵਿੱਚੋਂ ਮਰਜ਼ੀ ਆ, ਇਹ ਕੋਈ ਲਿਮਿਟੇਸ਼ਨ ਨਹੀਂ ਕਿਸੇ ਵੀ ਇਨਸਾਨ ਤੇ ਕਿ ਉਹ ਸੁਪਨੇ ਵੱਡੇ ਨਹੀਂ ਦੇਖ ਸਕਦੇ। ਅਸੀਂ ਇਨਸਾਨ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਕੀ ਗਲਤੀ ਕਰਦੇ ਹਾਂ? ਅਸੀਂ ਇਹ ਸੋਚਦੇ ਹਾਂ ਕਿ ਹੁਣ ਜੋ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਲੋਕ ਨੇ, ਉਹ ਸ਼ੁਰੂ ਤੋਂ ਹੀ ਸਕਸੈਸਫੁਲ ਨੇ, ਆਪਣਾ ਇੱਕ ਸਟੇਟਸ ਸੀਗਾ, ਉਹਨਾਂ ਦੇ ਕੋਲ ਪੈਸਾ ਸੀਗਾ, ਉਹਨਾਂ ਨੇ ਜੋ ਚਾਹਿਆ ਉਹਨਾਂ ਨੇ ਉਹੀ ਕੁਝ ਕੀਤਾ। ਸੋ ਜਿੱਥੇ ਅਸੀਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕਰਦੇ ਹਾਂ, ਚਾਹੇ ਤੁਸੀਂ ਕਿਸੇ ਵੀ ਇਨਸਾਨ ਦਾ ਬਾਇਓਡਾਟਾ ਕੱਢ ਲਓ ਕਿ ਉਹਦਾ ਬੈਕਗ੍ਰਾਉਂਡ ਕਿੱਦਾਂ ਦਾ ਸੀਗਾ, ਜੇ ਉਹਦਾ ਸਭ ਤੋਂ ਪੂਅਰ ਬੈਕਗ੍ਰਾਉਂਡ ਸੀ ਜਾਂ ਮਿਡਲ ਕਲਾਸ ਫੈਮਿਲੀ ਦੇ ਵਿੱਚੋਂ ਸੀ, ਸਭ ਤੋਂ ਪਹਿਲਾਂ ਉਹ ਦੇਖੋ ਉਸ ਇਨਸਾਨ ਨੇ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਕੀ ਕੀਤਾ, ਕੀ ਕਰਨਾ ਚਾਹੁੰਦਾ ਸੀ, ਕਿਵੇਂ ਦਾ ਉਹਨੇ ਸੁਪਨਾ ਦੇਖਿਆ, ਕਿਹੜੀਆਂ-ਕਿਹੜੀਆਂ ਉਹਦੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਆਈਆਂ, ਕਿਹਨਾਂ ਕਿਹਨਾਂ ਨੂੰ ਉਹਨਾਂ ਨੇ ਫੇਸ ਕੀਤਾ। ਉਹ ਕਿਸੇ ਦਾ ਵੀ ਬਾਇਓਡਾਟਾ ਪੜ੍ਹ ਕੇ ਫਿਰ ਤੁਸੀਂ ਆਪਣੀ ਜ਼ਿੰਦਗੀ ਦਾ ਉਸ ਇਨਸਾਨ ਦੇ ਨਾਲ ਕੰਪੈਰੀਜ਼ਨ ਕਰੋ ਕਿ ਜੋ ਤੁਹਾਨੂੰ ਅੱਜ ਕੁਝ ਮਿਲ ਰਿਹਾ ਆ, ਕਿ ਉਸ ਇਨਸਾਨ ਨੂੰ ਉਸ ਦੇ ਟਾਈਮ ਦੇ ਵਿੱਚੋਂ ਕੁਝ ਮਿਲਿਆ। ਇਹ ਸ਼ਾਇਦ ਤੇ ਤੁਹਾਨੂੰ ਇਹ ਹੀ ਪਤਾ ਲੱਗੇਗਾ ਕਿ ਨਹੀਂ, ਉਸ ਇਨਸਾਨ ਨੂੰ ਉਸ ਟਾਈਮ ਤੇ ਕੁਝ ਵੀ ਨਹੀਂ ਸੀ ਮਿਲਿਆ। ਅੱਜ ਦੇ ਟਾਈਮ ਦੇ ਵਿੱਚ ਸਾਡੇ ਕੋਲ ਮੋਬਾਈਲ ਆ, ਸਾਨੂੰ ਕੁਝ ਵੀ ਚਾਹੀਦਾ ਸੀ ਆਰਾਮ ਦੇ ਨਾਲ ਸਰਚ ਕਰ ਲੈਂਦੇ ਹਾਂ, ਪਰ ਉਸ ਟਾਈਮ ਤੇ ਕਿੰਨੀਆਂ ਕਿਤਾਬਾਂ ਪੜ੍ਹ ਕੇ, ਕਿੰਨੇ ਦੂਰ ਜਾ ਕੇ ਲੋਕਾਂ ਨੂੰ ਮਿਲ ਕੇ, ਉਹਨਾਂ ਦੇ ਕੋਲੋਂ ਜਦੋਂ ਉਹਨਾਂ ਨੇ ਇਨਫੋਰਮੇਸ਼ਨ ਇਕੱਠੀ ਕਰਨੀ ਸੀ ਤੇ ਇੱਕ ਬੁੱਕ ਲਿਖਣੀ ਸੀ, ਤੇ ਉਹ ਬੁੱਕ ਲਿਖਣ ਦੇ ਲਈ ਕਿੰਨੀ ਜ਼ਿਆਦਾ ਮਿਹਨਤ ਕੀਤੀ ਸੀ। ਉਹਨਾਂ ਦਾ ਵੀ ਸੁਪਨਾ ਸੀ ਕਿ ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੋਣ। ਸੋ ਇਸੇ ਤਰ੍ਹਾਂ ਤੁਸੀਂ ਵੀ ਇੱਕ ਵੱਡਾ ਸੁਪਨਾ ਲੈਣਾ, ਭਾਵੇਂ ਤੁਸੀਂ ਕਿਸੇ ਵੀ ਕਲਾਸ ਦੇ ਵਿੱਚੋਂ ਆਉਂਦੇ ਹੋ, ਮਿਡਲ ਕਲਾਸ ਦੇ ਵਿੱਚੋਂ ਜਾਂ ਕਿਵੇਂ ਦੀ ਕਲਾਸ ਦੇ ਵਿੱਚੋਂ ਵੀ ਹੋ, ਇਹ ਨਾ ਸੋਚੋ ਕਿ ਤੁਹਾਡੇ ਕੋਲ ਪੈਸਾ ਹੋਣਾ ਚਾਹੀਦਾ ਫੇਰ ਹੀ ਤੁਸੀਂ ਸਕਸੈਸਫੁਲ ਹੋ ਸਕਦੇ ਹੋ। ਸਕਸੈਸਫੁਲ ਇਨਸਾਨ ਫੇਰ ਹੁੰਦਾ, ਪੈਸਾ ਇਨਸਾਨ ਫੇਰ ਬਣਾਉਂਦਾ ਜਦੋਂ ਉਹ ਵੱਡੇ ਸੁਪਨੇ ਦੇਖਦਾ, ਜਦੋਂ ਉਹ ਮਿਹਨਤ ਦੇ ਲਈ ਆਪਣੇ ਆਪ ਨੂੰ ਤਿਆਰ ਰੱਖਦਾ ਕਿ ਮੈਂ ਜੋ ਵੀ ਸੁਪਨਾ ਦੇਖਿਆ, ਜੋ ਵੀ ਮੇਰਾ ਸੁਪਨਾ ਆ, ਮੈਂ ਇਹਨੂੰ ਪੂਰਾ ਕਰੂੰਗਾ। ਪੂਰੀ ਮਿਹਨਤ ਲਗਾ ਦਿਓ ਆਪਣਾ ਸੁਪਨਾ ਪੂਰਾ ਕਰਨ ਦੇ ਲਈ, ਜੋ ਕੁਝ ਵੀ ਤੁਸੀਂ ਚਾਹੁੰਦੇ ਹੋ, ਜੋ ਵੀ ਤੁਹਾਡਾ ਗੋਲ ਆ, ਉਸ ਗੋਲ ਨੂੰ ਅਚੀਵ ਕਰਨ ਲਈ, ਪਰ ਆਪਣੇ ਆਪ ਨੂੰ ਤਿਆਰ ਰੱਖੋ ਕਿ ਤੁਸੀਂ ਜ਼ਰੂਰ ਆਪਣੇ ਗੋਲਸ ਨੂੰ ਪੂਰਾ ਕਰਨਾ। ਇੱਕ ਤੁਸੀਂ ਇਮੇਜਿਨ ਕਰੋ ਕਿ ਤੁਹਾਡੀ ਜ਼ਿੰਦਗੀ ਕਿਵੇਂ ਦੀ ਹੋਣੀ ਚਾਹੀਦੀ ਆ। ਮੰਨ ਲਓ ਕਿ ਤੁਹਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ, ਇੱਕ ਮਹੀਨੇ ਦੇ ਵਿੱਚ ਤੁਸੀਂ ਕਿਵੇਂ ਦੀ ਜ਼ਿੰਦਗੀ ਚਾਹੁੰਦੇ ਹੋ, ਕਿੱਥੇ ਜਾਣਾ ਚਾਹੁੰਦੇ ਹੋ, ਕੀ ਹੋਣਾ ਚਾਹੀਦਾ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡਾ ਘਰ ਕਿਵੇਂ ਦਾ ਹੋਣਾ ਚਾਹੀਦਾ, ਤੁਸੀਂ ਕਿਵੇਂ ਦੀ ਜੌਬ ਚਾਹੁੰਦੇ ਹੋ ਜਾਂ ਫਿਰ ਤੁਸੀਂ ਸੈਲਫ ਇੰਪਲੋਈ ਬਣਨਾ ਚਾਹੁੰਦੇ ਹੋ, ਤੁਸੀਂ ਕੀ ਚਾਹੁੰਦੇ ਹੋ? ਆਪਣੇ ਆਪ ਤੋਂ ਸਵਾਲ ਪੁੱਛੋ। ਤੁਹਾਡੇ ਬਹੁਤ ਸਾਰੇ ਦੋਸਤ ਹੋਣ, ਤੁਹਾਨੂੰ ਜੋ ਚਾਹੀਦਾ ਉਹ ਤੁਹਾਨੂੰ ਮਿਲ ਜੇ। ਜਦੋਂ ਤੁਸੀਂ ਇਸ ਇਮੇਜਿਨੇਸ਼ਨ ਨੂੰ ਕਰ ਲਿਆ ਤਾਂ ਫਿਰ ਆਪਣੇ ਆਪ ਦੀ ਰਿਐਲਿਟੀ ਦੇ ਵਿੱਚ ਆਓ ਤੇ ਆਪਣੇ ਆਪ ਤੋਂ ਸਵਾਲ ਪੁੱਛੋ ਕਿ ਸੱਚਮੁੱਚ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਐਵੇਂ ਦੀ ਹੋਣੀ ਚਾਹੀਦੀ ਆ? ਜੇ ਉਵੇਂ ਦੀ ਹੀ ਹੋਣੀ ਚਾਹੀਦੀ ਤਾਂ ਆਪਣੇ ਆਪ ਨੂੰ ਗੋਲਸ ਨੂੰ ਪੂਰਾ ਕਰਨ ਦੇ ਲਈ ਤਿਆਰ ਰੱਖੋ। ਮਿਹਨਤ ਕਰੋ ਕਿ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਐਵੇਂ ਦੀ ਹੋਣੀ ਚਾਹੀਦੀ ਆ। ਅਸੀਂ ਇਹ ਗਲਤੀ ਕਰਦੇ ਹਾਂ ਕਿ ਅਸੀਂ ਸੁਪਨੇ ਨਹੀਂ ਦੇਖਦੇ, ਵੱਡੇ ਸੁਪਨੇ ਨਹੀਂ ਦੇਖਦੇ, ਅਸੀਂ ਇੱਕ ਤੰਗ ਸੋਚ ਦੇ ਵਿੱਚ ਰਹਿੰਦੇ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਤਾਂ ਕੁਝ ਨਹੀਂ ਹੋ ਸਕਦਾ, ਜਿੱਥੇ ਤੁਸੀਂ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕਰਦੇ ਹੋ। ਅੱਜ ਤੋਂ ਪਹਿਲਾਂ ਦੇ ਪੰਜ ਸਾਲ ਦੇ ਬਾਰੇ ਦੇਖੋ ਕਿ ਤੁਸੀਂ ਅੱਜ ਤੋਂ ਪੰਜ ਸਾਲ ਪਹਿਲਾਂ ਕੁਝ ਸੋਚਿਆ ਸੀ ਕਿ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਕੁਝ ਕਰਨਾ? ਕੁਝ ਕੁ ਨੇ ਸੋਚਿਆ ਹੋਣਾ ਤੇ ਬਹੁਤਿਆਂ ਨੇ ਨਹੀਂ ਸੋਚਿਆ, ਕਿਉਂਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਰੈਗੂਲਰ ਜੋ ਸਾਡੀ ਲਾਈਫ ਆ, ਅਸੀਂ ਉਸੇ ਤਰ੍ਹਾਂ ਕੱਢਣ ਦੇ ਬਾਰੇ ਸੋਚਦੇ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਜੋ ਚੱਲ ਰਿਹਾ ਬਸ ਠੀਕ ਆ, ਮੈਂ ਜੌਬ ਕਰ ਰਹੀ ਹਾਂ ਬਸ ਠੀਕ ਆ, ਮੈਂ ਕੁਝ ਵੀ ਕਰ ਰਿਹਾ ਹਾਂ, ਜੋ ਵੀ ਮੇਰਾ ਕੰਮ ਚੱਲ ਰਿਹਾ ਹੈ ਮੈਂ ਸੈਟੀਸਫਾਈ ਹਾਂ। ਸੋ ਉਹ ਸੈਟੀਸਫੈਕਸ਼ਨ, ਜਦੋਂ ਤੁਸੀਂ ਇੱਕ ਸੈਟੀਸਫੈਕਸ਼ਨ ਦੇ ਵਿੱਚ ਆ ਗਏ, ਇੱਕ ਤਾਂ ਹੁੰਦੀ ਆ ਕਿ ਬਹੁਤ ਜ਼ਿਆਦਾ ਭੁੱਖ ਹੁੰਦੀ ਆ ਕਮਾਉਣ ਦੀ ਕਿ ਮੈਂ ਕਮਾਵਾਂ, ਮੇਰੇ ਕੋਲ ਬਹੁਤ ਸਾਰਾ ਪੈਸਾ ਆਵੇ, ਪਰ ਫਿਰ ਵੀ ਬਹੁਤ ਪੈਸਾ ਹੋਣ ਦੇ ਬਾਵਜੂਦ ਕਈ ਲੋਕਾਂ ਨੂੰ ਸੈਟੀਸਫੈਕਸ਼ਨ ਨਹੀਂ ਹੁੰਦੀ। ਪਰ ਜੇ ਤੁਸੀਂ ਆਪਣੇ ਆਪ ਨੂੰ ਇੱਕ ਸੈਟੀਸਫੈਕਸ਼ਨ ਦੇ ਵਿੱਚ ਰੱਖਣ ਲੱਗੇ ਕਿ ਜੋ ਵੀ ਤੁਹਾਡੀ ਜੌਬ ਚੱਲ ਰਹੀ ਆ, ਜੋ ਵੀ ਤੁਹਾਡਾ ਟਾਈਮ ਚੱਲ ਰਿਹਾ ਆ ਬਸ ਠੀਕ ਆ, ਤਾਂ ਯਕੀਨ ਮੰਨਿਓ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕੁਝ ਨਹੀਂ ਕਰੋਗੇ, ਕਿਉਂਕਿ ਤੁਸੀਂ ਇੱਕ ਸੈਟੀਸਫੈਕਸ਼ਨ ਦੇ ਵਿੱਚ ਹੋ। ਅਸੀਂ ਆਪਣੇ ਦਮ ਤੇ, ਅਸੀਂ ਪੂਰੀ ਮਿਹਨਤ ਦੇ ਲਈ ਆਪਣੇ ਜੋ ਸੁਪਨੇ ਨੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਕਿੰਨੀ ਕੁ ਮਿਹਨਤ ਕਰਦੇ ਹਾਂ ਤੇ ਕੀ ਅਸੀਂ ਸੈਟੀਸਫਾਈ ਹਾਂ, ਇਹ ਆਪਣੇ ਆਪ ਤੋਂ ਸਵਾਲ ਜ਼ਰੂਰ ਪੁੱਛੋ। ਤੁਸੀਂ ਆਪਣੇ ਆਪ ਨੂੰ ਇੱਕ ਸਵਾਲ ਪੁੱਛਣਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਤੋਂ ਕਦੇ ਇਹ ਸਵਾਲ ਪੁੱਛਿਆ ਆ ਕਿ ਮੈਂ ਅਨਸਕਸੈਸਫੁਲ ਨਹੀਂ ਹੋ ਸਕਦਾ ਆਪਣੀ ਲਾਈਫ ਦੇ ਵਿੱਚ? ਤੁਹਾਨੂੰ ਪੂਰਾ ਕੌਨਫੀਡੈਂਸ ਆ ਕਿ ਤੁਸੀਂ ਸਫਲ ਹੋ ਸਕਦੇ ਹੋ, ਤੁਸੀਂ ਆਪਣੀ ਲਾਈਫ ਦੇ ਵਿੱਚ ਕੁਝ ਵੀ ਕਰ ਸਕਦੇ ਹੋ। ਤਾਂ ਆਪਣੇ ਆਪ ਨੂੰ ਇਹ ਸਵਾਲ ਪੁੱਛੋ ਕਿ ਉਹ ਕਿਹੜਾ ਕੰਮ ਆ ਜਿਹੜਾ ਮੈਂ ਕਰ ਸਕਦਾ ਹਾਂ। ਅਸੀਂ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਇਹੀ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਸਵਾਲ ਨਹੀਂ ਕਰਦੇ, ਅਸੀਂ ਆਪਣੇ ਆਪ ਨੂੰ ਪੁੱਛਦੇ ਹੀ ਨਹੀਂ ਕਿ ਮੈਨੂੰ ਕੀ ਚਾਹੀਦਾ। ਅਸੀਂ ਆਪਣੇ ਪਰਿਵਾਰ ਦੇ ਵਿੱਚ ਹੁੰਨੇ ਆ, ਪਹਿਲਾਂ ਅਸੀਂ ਸਟੱਡੀ ਤੇ ਜ਼ੋਰ ਦਿੱਤਾ ਹੁੰਦਾ, ਬਾਅਦ ਵਿੱਚ ਅਸੀਂ ਜੌਬ ਤੇ ਆ ਜਾਂਦੇ ਹਾਂ, ਫਿਰ ਸਾਡੇ ਵਿਆਹ ਹੋ ਜਾਂਦੇ ਨੇ, ਉਸ ਤੋਂ ਬਾਅਦ ਸਾਡੀ ਜ਼ਿੰਦਗੀ ਬੱਚਿਆਂ ਦੇ ਵਿੱਚ ਨਿਕਲ ਜਾਂਦੀ ਆ। ਉਸ ਤੋਂ ਬਾਅਦ ਅਸੀਂ ਅਸੀਂ ਆਪਣੀ ਜ਼ਿੰਦਗੀ ਦੇ ਬਾਰੇ ਕਦੇ ਸੋਚਦੇ ਹੀ ਨਹੀਂ ਕਿ ਸਾਨੂੰ ਕੀ ਚਾਹੀਦਾ, ਅਸੀਂ ਕਿਸ ਕੰਮ ਨੂੰ ਕਰਨਾ ਚਾਹੁੰਦੇ ਸੀ, ਕੀ ਗੋਲ ਸੀ ਸਾਡਾ, ਕੀ ਦੇ ਵਿੱਚ ਅਸੀਂ ਸਕਸੈਸਫੁਲ ਹੋਣਾ ਚਾਹੁੰਦੇ ਸੀ। ਅਸੀਂ ਉਹ ਸੋਚਦੇ ਹੀ ਨਹੀਂ, ਅਸੀਂ ਆਪਣੀ ਸੋਚ ਨੂੰ ਉੱਥੇ ਤੱਕ ਲੈ ਕੇ ਨਹੀਂ ਜਾਂਦੇ ਕਿ ਅਸੀਂ ਆਪਣੇ ਆਪ ਦੇ ਬਾਰੇ ਵੀ ਸੋਚੀਏ, ਅਸੀਂ ਵੀ ਸਕਸੈਸਫੁਲ ਹੋ ਸਕੀਏ। ਇਹੀ ਆਪਣੇ ਲੋਕਾਂ ਦੀ ਸਭ ਤੋਂ ਵੱਡੀ ਗਲਤੀ ਆ। ਅਸੀਂ ਆਪਣੇ ਆਪ ਨੂੰ ਖੁੱਲ੍ਹ ਦੇਣੀ ਆ ਕਿ ਮੈਂ ਇੱਕ ਸੁਪਨਾ ਦੇਖਣਾ, ਉਸ ਸੁਪਨੇ ਨੂੰ ਮੈਂ ਪੂਰਾ ਕਰਨਾ। ਹੁਣ ਤੁਸੀਂ ਸੁਪਨੇ ਨੂੰ ਪੂਰਾ ਕਰਨ ਦੇ ਲਈ ਕੀ ਕਰੋਗੇ, ਕਿੱਥੇ ਜਾਓਗੇ, ਕਿਵੇਂ ਦਾ ਤੁਹਾਡਾ ਸੁਪਨਾ ਆ, ਉਹ ਤੁਸੀਂ ਆਪਣੇ ਆਪ ਦੇ ਨਾਲ ਸਵਾਲ ਕਰਨਾ ਤੇ ਉਹਨੂੰ ਲਿਖਣਾ। ਜੇ ਤੁਸੀਂ ਲਿਖੋਗੇ ਤਾਂ ਤੁਹਾਡੇ ਸਾਹਮਣੇ ਇੱਕ ਕਲੈਰਿਟੀ ਆਏਗੀ ਕਿ ਤੁਹਾਡਾ ਇਹ ਸੁਪਨਾ, ਤੁਸੀਂ ਇਸ ਸੁਪਨੇ ਨੂੰ ਪੂਰਾ ਕਰਨਾ। ਜੇ ਤੁਸੀਂ ਇੱਦਾਂ ਸੋਚੋਗੇ ਇੱਕ ਕਲੈਰਿਟੀ ਦੇ ਅਕੋਰਡਿੰਗ, ਤਾਂ ਤੁਹਾਡੇ ਸਾਹਮਣੇ ਤੁਹਾਡੇ ਸੁਪਨਿਆਂ ਨੂੰ ਪੂਰਾ ਹੋਣ ਦੇ ਵਿੱਚ ਕਦੇ ਨਹੀਂ ਦੇਰ ਹੋਏਗੀ। ਤੁਸੀਂ ਲਾਈਫ ਦੇ ਵਿੱਚ ਕਦੇ ਵੀ ਅਨਸਕਸੈਸਫੁਲ ਨਹੀਂ ਹੋਵੋਗੇ। ਇੱਕ ਪੁਆਇੰਟ ਤੇ ਤੁਸੀਂ ਇਹ ਸੋਚੋਗੇ, ਜਦੋਂ ਤੁਸੀਂ ਸੁਪਨਾ ਲਿਆ, ਪਹਿਲੇ ਪੁਆਇੰਟ ਤੇ ਇਹ ਹੋਏਗਾ ਕਿ ਸੱਚਮੁੱਚ ਮੈਂ ਆਪਣੇ ਸੁਪਨੇ ਨੂੰ ਪੂਰਾ ਕਰ ਸਕਦੀ ਹਾਂ, ਤਾਂ ਆਪਣੇ ਮਨ ਨੂੰ ਸਮਝਾਓ ਕਿ ਤੁਸੀਂ ਆਪਣੇ ਸੁਪਨੇ ਨੂੰ ਪੂਰਾ ਕਰ ਸਕਦੇ ਹੋ। ਆਪਣੇ ਆਪ ਨੂੰ ਪੋਜ਼ਿਟਿਵਿਟੀ ਦੇ ਵਿੱਚ ਰੱਖੋ ਕਿ ਤੁਸੀਂ ਜੋ ਮਰਜ਼ੀ ਹੋ ਜਾਵੇ, ਇਸ ਸੁਪਨੇ ਨੂੰ ਪੂਰਾ ਕਰਨਾ ਹੀ ਕਰਨਾ। ਕਿਹੜੇ-ਕਿਹੜੇ ਸਟੈਪ ਹੋਣੇ ਚਾਹੀਦੇ ਨੇ ਤੁਹਾਡੇ ਸੁਪਨੇ ਨੂੰ ਪੂਰਾ ਕਰਨ ਲਈ, ਉਹ ਵੀ ਲਿਖਣੇ ਨੇ। ਜਦੋਂ ਤੁਹਾਡਾ ਸੁਪਨਾ ਪੂਰਾ ਹੋ ਗਿਆ, ਉਹ ਤੁਹਾਡੀ ਜ਼ਿੰਦਗੀ ਕਿਵੇਂ ਦੀ ਹੋਏਗੀ, ਉਹਦੇ ਲਈ ਤੁਸੀਂ ਇਮੇਜਿਨ ਕਰਨਾ। ਜਿੰਨੇ ਜ਼ਿਆਦਾ ਇਮੇਜਿਨੇਸ਼ਨ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਰੱਖੋਗੇ, ਜ਼ਿੰਦਗੀ ਉਸੇ ਤਰ੍ਹਾਂ ਚੱਲੇਗੀ। ਜੇ ਤੁਸੀਂ ਇੱਥੇ ਮੇਰੀ ਗੱਲ ਨੂੰ ਗਲਤ ਕਹੋਗੇ ਕਿ ਸਾਡੀ ਇਮੇਜਿਨੇਸ਼ਨ ਨਾਲ ਸਾਡੀ ਜ਼ਿੰਦਗੀ ਨਹੀਂ ਚੱਲਦੀ, ਤਾਂ ਇੱਕ ਸਵਾਲ ਮੇਰਾ ਤੁਹਾਨੂੰ ਆ, ਤੁਸੀਂ ਕਿਤੇ ਨਾ ਕਿਤੇ ਕਦੇ ਇਹ ਸੋਚਿਆ ਹੋਏਗਾ ਕਿ ਕਿਤੇ ਇਹ ਨਾ ਹੋ ਜਾਵੇ, ਸੱਚਮੁੱਚ ਚੀਜ਼ ਹੋ ਜਾਂਦੀ ਆ। ਸੋ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਸਾਡੀ ਸੋਚ ਦੇ ਅਨੁਸਾਰ ਚੱਲਦੀ ਆ। ਜਿਵੇਂ ਅਸੀਂ ਸੋਚਦੇ ਹਾਂ, ਉਵੇਂ ਅਸੀਂ ਬਣਦੇ ਹਾਂ। ਜੇ ਤੁਸੀਂ ਆਪਣੀ ਸੋਚ ਨੂੰ ਇੱਕ ਤੰਗ ਸੋਚ ਰੱਖਿਆ ਹੋਇਆ ਕਿ ਮੈਂ ਤਾਂ ਕੁਝ ਨਹੀਂ ਕਰ ਸਕਦਾ, ਮੇਰੇ ਕੋਲ ਤਾਂ ਕੁਝ ਨਹੀਂ ਹੈਗਾ, ਤਾਂ ਯਕੀਨ ਮੰਨਿਓ ਤੁਸੀਂ ਕੁਝ ਨਹੀਂ ਕਰ ਸਕਦੇ। ਜਿੰਨੀ ਜ਼ਿਆਦਾ ਆਪਣੇ ਸੁਪਨਿਆਂ ਨੂੰ ਵੱਡਾ ਰੱਖੋਗੇ, ਆਪਣੇ ਗੋਲਸ ਨੂੰ ਪੂਰਾ ਕਰਨ ਦੇ ਲਈ ਪੂਰੀ ਮਿਹਨਤ ਕਰੋਗੇ, ਤਾਂ ਯਕੀਨ ਮੰਨਿਓ ਤੁਹਾਨੂੰ ਜ਼ਿੰਦਗੀ ਹਰਾ ਨਹੀਂ ਸਕਦੀ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਇਨਸਾਨ ਵੀ ਨਹੀਂ ਹਰਾ ਸਕਦਾ। ਜਿੰਨੇ ਜ਼ਿਆਦਾ ਵੱਡੇ ਸੁਪਨੇ ਦੇਖੋਗੇ, ਉਨੀ ਜ਼ਿਆਦਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੋਵੋਗੇ। ਸਕਸੈਸਫੁਲ ਹੋਣ ਲਈ ਸਭ ਤੋਂ ਪਹਿਲਾ ਗੁਰੂ ਮੰਤਰ ਜੋ ਹੈ, ਉਹ ਸਾਨੂੰ ਮਿਹਨਤ ਕਰਨੀ ਹੀ ਪਏਗੀ। ਜੋ ਮਰਜ਼ੀ ਹੋ ਜਾਵੇ, ਜਿਵੇਂ ਦੀ ਮਰਜ਼ੀ ਸਿਚੁਏਸ਼ਨ ਆਵੇ, ਮੈਂ ਤਾਂ ਸੁਪਨੇ ਜ਼ਰੂਰ ਦੇਖੂੰਗਾ। ਇਹ ਸੋਚ ਤੁਹਾਨੂੰ ਬਣਾਉਣੀ ਪੈਣੀ ਆ। ਉਸ ਸੋਚ ਦੇ ਜ਼ਰੀਏ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਤੇ ਆਪਣੇ ਹਰ ਸੁਪਨੇ ਨੂੰ ਪੂਰਾ ਕਰਨਾ। ਤੇ ਮੈਂ ਤੁਹਾਨੂੰ ਇੱਕ ਐਕਸਰਸਾਈਜ਼ ਦਿੰਨੀ ਆ, ਜਿਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਇਹੀ ਸਵਾਲ ਕਰਨਾ ਕਿ ਉਹ ਕਿਹੜਾ ਕੰਮ ਆ ਜਿਹੜਾ ਮੈਂ ਸ਼ੁਰੂ ਕਰੂੰਗਾ ਤੇ ਉਹਦੇ ਵਿੱਚ ਪੂਰੀ ਮਿਹਨਤ ਕਰੂੰਗਾ ਤੇ ਆਪਣੇ ਸੁਪਨੇ ਨੂੰ ਪੂਰਾ ਜ਼ਰੂਰ ਕਰੂੰਗਾ ਤੇ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੋਊਂਗਾ। ਇਸ ਸਵਾਲ ਦਾ ਜਵਾਬ ਤੁਸੀਂ ਆਪਣੇ ਆਪ ਤੋਂ ਜ਼ਰੂਰ ਪੁੱਛਣਾ ਤੇ ਇਸ ਸਵਾਲ ਨੂੰ ਤੁਸੀਂ ਜ਼ਰੂਰ ਲਿਖਣਾ ਕਿ ਤੁਸੀਂ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ, ਕਿ ਆਪਣੇ ਆਪ ਨੂੰ ਕਿਵੇਂ ਸੈਟੀਸਫਾਈ ਕਰ ਸਕਦੇ ਹੋ ਕਿ ਜੋ ਵੀ ਤੁਹਾਡਾ ਸੁਪਨਾ ਉਹ ਤੁਸੀਂ ਪੂਰਾ ਕਰ ਰਹੇ ਹੋ ਤੇ ਉਸ ਸੁਪਨੇ ਦੇ ਲਈ ਤੁਸੀਂ ਮਿਹਨਤ ਕਰ ਰਹੇ ਹੋ। ਸੋ ਸੁਪਨੇ ਦੇਖੋ, ਵੱਡੇ ਸੁਪਨੇ ਦੇਖੋ, ਆਪਣੇ ਆਪ ਨੂੰ ਵੱਡੇ ਸੁਪਨੇ ਦੇਖਣ ਦੀ ਪਰਮਿਸ਼ਨ ਦਿਓ। ਜਿੰਨੇ ਜ਼ਿਆਦਾ ਤੁਸੀਂ ਵੱਡੇ ਸੁਪਨੇ ਦੇਖੋਗੇ, ਉਨੀ ਜ਼ਿਆਦਾ ਜ਼ਿੰਦਗੀ ਦੇ ਵਿੱਚ ਵਧੀਆ ਚੀਜ਼ਾਂ ਹੋਣਗੀਆਂ, ਉਨੀ ਜਲਦੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਮਿਹਨਤ ਕਰੋਗੇ। ਉਮੀਦ ਕਰੂੰਗੀ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਏਗੀ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਜੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। Thank you so much.